ਸਤਿ ਸ੍ਰੀ ਅਕਾਲ ਜੀ ਪੰਜਾਬ ਅੜਾਂ ਦੀ ਮਾਰ ਹੇਠ ਹੈ ਹਰ ਪਾਸੇ ਪਾਣੀ ਪਾਣੀ ਹੈ ਵੱਡੀ ਆਫਤ ਹੈ ਪਰ ਪੰਜਾਬ ਹਮੇਸ਼ਾ ਦੁਨੀਆ ਦੇ ਨਾਲ ਖੜਿਆ ਤੇ ਜੇ ਅੱਜ ਪੰਜਾਬ ਨੂੰ ਲੋੜ ਹੈ ਤੇ ਦੁਨੀਆ ਵੀ ਪੰਜਾਬ ਦੇ ਨਾਲ ਖੜੀ ਹੋਈ ਹੈ ਸਾਡੇ ਸਾਰੇ ਦੋਸਤ ਮਿੱਤਰ ਸਾਡੀਆਂ ਸਾਰੀਆਂ ਟੀਮ ਜਿਹੜੀਆਂ ਤਿਆਰ ਬਰ ਤਿਆਰ ਨੇ ਤੁਸੀਂ ਬਸ ਸਿਰਫ ਇੰਨੀਆਂ ਡਿਟੇਲਸ ਦੇਣੀਆਂ ਨੇ ਕਿ ਕਿੱਧਰ ਕਿੱਧਰ ਕੀ ਕੀ ਚਾਹੀਦਾ ਕਿਉਂਕਿ ਅਜੇ ਉੜਦਾ ਉੜਦਾ ਪਤਾ ਚੱਲ ਰਿਹਾ ਕਿ ਕਿਤੇ ਪਾਣੀ ਦੀ ਜ਼ਰੂਰਤ ਹੈ ਚਲੋ ਅਸੀਂ ਉਹ ਉਹ ਵੀ ਇੰਤਜ਼ਾਮ ਕਰਵਾ ਰਹੇ ਹਾਂ ਕਿਤੇ ਹੁਣ ਸੁਖਿੰਦਰ ਭਾਜੀ ਉਹਨਾਂ ਨੇ ਦੱਸਿਆ ਸੀ ਕਿ ਚਾਰੇ ਦੀ ਬੜੀ ਜ਼ਰੂਰਤ ਹੈ ਕਿਉਂਕਿ ਪਸ਼ੂਆਂ ਦੀ ਵਾਸਤੇ ਖਾਣ ਨੂੰ ਕੁਝ ਨਹੀਂ ਹੈਗਾ ਤੇ ਉਧਰ ਅਸੀਂ ਚਾਰੇ ਦਾ ਇੰਤਜ਼ਾਮ ਕਰਾ ਕਰਾ ਰਹੇ ਹਾਂ ਅਜੇ ਤੇ ਸ਼ੁਰੂਆਤ ਹੋਈ ਹੈ ਕਿਉਂਕਿ ਅਜੇ ਕਾਫੀ ਦਿਨ ਲੱਗਣਗੇ ਸਥਿਤੀ ਨੂੰ ਬਿਲਕੁਲ ਬਿਹਤਰ ਹੁੰਦੇ ਆ ਜਾਂ ਬਰਾਬਰ ਹੁੰਦੇ ਆ ਤੇ ਤੁਸੀਂ ਸਾਨੂੰ ਡਿਟੇਲਸ ਦਿੰਦੇ ਰਹੋ ਸਾਡਾ ਨੰਬਰ ਹੈ 9810139792 ਕਈ ਵਾਰ ਫੋਨ ਨਹੀਂ ਚੁੱਕਿਆ ਜਾਂਦਾ ਤੇ ਤੁਸੀਂ ਮੈਸੇਜ ਕਰ ਸਕਦੇ ਹੋ ਤੇ ਆਪਣੇ ਇਲਾਕੇ ਦਾ ਆਪਣੇ ਏਰੀਆ ਦਾ ਪਤਾ ਦੱਸ ਸਕਦੇ ਹੋ ਕੀ ਕੀ ਚਾਹੀਦਾ ਕੀ ਕੀ ਕਿੱਥੇ ਕਿੱਥੇ ਪਹੁੰਚਾਣਾ ਤੇ ਅਸੀਂ ਉਸੇ ਟਾਈਮ ਫੋਨ ਕਰਕੇ ਜਾਂ ਸਾਡੇ ਜਿਹੜੇ ਲੋਕ ਨੇ ਜਿਹੜੀਆਂ ਟੀਮਾਂ ਸਾਡੀਆਂ ਘੁੰਮ ਰਹੀਆਂ ਨੇ ਉਹ ਉੱਥੇ ਇੰਤਜ਼ਾਮ ਕਰਾਉਣਗੇ ਜਿਵੇਂ ਮੈਂ ਸੁਖਿੰਦਰ ਪਾਜੀ ਬਾਰੇ ਦੱਸਿਆ ਜਿਵੇਂ ਰਾਜਕੁੰਦਰਾ ਪਾਜੀ ਹੁਣਾਂ ਦਾ ਹਮਨੇ ਫੋਨ ਆਇਆ ਕਿ ਦੱਸੋ ਕਿੱਥੇ ਕੀ ਪਹਚਾਣਾ ਹੈ ਔਰ ਮੇਰੀ ਪਿੰਡ ਸਾਡੇ ਜਿੰਨੇ ਵੀ ਲੋਕ ਨੇ ਉਹਨਾਂ ਨਾਲ ਗੱਲ ਹੋਈ ਕਿਉਂਕਿ ਸਾਡੇ ਪਿੰਡਾਂ ਵੱਲ ਵੀ ਬਹੁਤ ਜ਼ਿਆਦਾ ਹੱਡ ਦੀ ਮਾਰ ਜਿਹੜੀ ਹੈ ਬਹੁਤ ਵੱਡੀ ਮਾਰ ਹੋਈ ਹੈ ਉੱਥੇ ਤੇ ਉੱਥੇ ਵੀ ਪਾਣੀ ਦਾ ਇੰਤਜ਼ਾਮ ਕੀਤਾ ਜਾ ਰਿਹਾ ਰੈਸ਼ਨ ਅਤੇ ਜੇ ਤੁਸੀਂ ਦੱਸੋਗੇ ਫਿਰ ਅਸੀਂ ਉੱਥੇ ਉੱਥੇ ਚੀਜ਼ਾਂ ਜਿਹੜੀਆਂ ਪਛਾਣਦੇ ਰਾਵਾਂਗੇ ਜਿੱਥੇ ਜਿੱਥੇ ਵੀ ਮੇਰੀ ਪੋਸਟ ਪਹੁੰਚਦੀ ਜਾ ਰਹੀ ਹੈ ਪਲੀਜ਼ ਸਾਨੂੰ ਜ਼ਰੂਰ ਦੱਸੋ 9810139792 WhatsApp ਦੇ ਉੱਪਰ ਤੁਸੀਂ ਮੈਸੇਜ ਵੀ ਪੇਸਟ ਕਰਦੇ ਹੋ थैंक यू so much ਸਤਿ ਸ਼੍ਰੀ ਅਕਾਲ